ਕਰਕੇ PTE ਕਰਦੇ ਜਾਂ IELTS ਕਰਦੇ, ਨੰਬਰ ਨਹੀਂ ਆ ਰਹੇਗੇ। ਕੀ ਕਰਨਾ ਆਪਾਂ? ਨੀਲ ਲੈਣਾ, ਨੀਲ ਜਾਂ ਨੀਲਾ ਲੈਣਾ ਵਾ, ਨੀਲ ਜਿਹੜਾ ਹੁੰਦਾ ਆਪਾਂ ਸੁੱਕਾ ਲੈ ਲਓ ਜਾਂ ਤੁਸੀਂ ਗਿੱਲਾ ਲੈ ਲਓ। ਨੀਲ ਲੈ ਕੇ ਥੋੜਾ ਜਿਹਾ ਤੁਸੀਂ ਇੱਕ ਕੱਚ ਦੀ ਗਲਾਸੀ ਨੀਲ ਪਾ ਕੇ ਵਿੱਚ ਪਾਣੀ ਪਾ ਲੈਣਾ ਵਾ। ਸੱਤ ਵਾਰ ਵਾਰ ਕੇ ਆਪਦੇ ਤੋਂ ਜਾਂ ਉਹਨੂੰ ਨਾਲੀ 'ਚ ਪਾ ਦਿਓ ਜਾਂ ਫਲੱਸ਼ 'ਚ ਪਾ ਦਿਓ। ਇਹ ਤੋਂ ਲਗਾਤਾਰ 31 ਦਿਨ ਕਰਨਾ ਵਾ ਤੇ ਅਵੱਸ਼ ਤੁਹਾਡੇ ਨੰਬਰ ਆਉਣਗੇ। ਇਹ ਕਰਕੇ ਵੇਖਿਓ, ਅਜਮਾਇਆ ਟੋਟਕਾ।
ਕਿੱਡਾ ਭੈਣ ਆਉਣ ਦਾ ਰੱਖ ਕੇ ਫਰੰਚ ਬੁੱਕਣ ਜੱਟ ਬਣੀ ਫਿਰਦਾ। ਮੈਂ ਕਹਿੰਦਾ ਸੱਤ ਵਾਰ ਛਵਾ ਕੇ ਤੇਰੀ ਬੁੰਡ 'ਚ ਨਾ ਦੇ ਦਈਏ ਭੋੜੀ ਦਾ ਸਾਲੇ। ਜਿੰਨੇ ਭੈਣ ਦੇ ਲੌੜੇ ਦੱਲੇ ਇਕੱਠੇ ਹੋਏ ਹੋਏ ਆ ਨਾ, ਇਹ ਇੱਟ ਚੱਕੇ ਤੋਂ ਬਾਬਾ ਨਿਕਲਦਾ। ਅੱਗੇ ਲੋਕ ਕਹਿੰਦੇ ਹੁੰਦੇ ਕਲਾਕਾਰ ਨਿਕਲਦਾ, ਹੁਣ ਬਾਬਾ ਨਿਕਲਦਾ ਭੈਣ ਚੋਦ।
आप कहाँ थे ज्ञानी बाबा?
ਅੱਖਾਂ ਤੈਨੂੰ ਵੇਖੀਆਂ ਤੇ ਹੋ ਗਈਆਂ ਤੇਰੀਆਂ। ਮੇਰੀਆਂ ਤੇ ਸਾਵਾਂ ਹੁਣ ਰਹੀਆਂ ਨਹੀਂ ਮੇਰੀਆਂ, ਮੇਰੀਆਂ ਤੇ ਸਾਵਾਂ ਹੁਣ ਰਹੀਆਂ ਨਹੀਂ।
ਦੇ ਭੈਣ ਦਾ ਲੌੜਾ ਸਾਲਾ ਕਿਵੇਂ ਪਾ ਕੇ ਪਲਾਜੋ ਬਾਨੀ ਸੰਧੂ ਬਣੀ ਫਿਰਦਾ। ਇਹੋ ਜਿਹੀਆਂ ਬੀਬੀਆਂ ਉੱਪਰ ਫੁੱਲ ਸਿੱਟ ਰਹੀਆਂ। ਆਹ ਜਿਹੜੇ ਤੁਸੀਂ ਫੁੱਲ ਸਿੱਟਦੀਆਂ ਨਾ, ਇਹਨਾਂ ਮਾਰ ਮਾਰ ਲੌੜੇ ਤੁਹਾਡਾ ਗੱਲਾਂ ਦਾ ਫੁੱਲ ਕੱਢਣਾ।
Oh, excuse me, please stop it!
ਭਾਈ ਸੱਚ ਜਾਣਿਓ, ਅੱਜ ਤੋਂ ਇੱਕ ਮਹੀਨਾ ਪਹਿਲਾਂ ਗਲਾ ਮੇਰਾ ਬੰਦ ਹੋਇਆ ਸੀ। ਮੇਰੇ ਘਰ ਤੋਂ ਸਾਈਂ ਜੀ ਨੂੰ ਮੈਸੇਜ ਲੱਗਿਆ ਕਿ ਉਹਦਾ ਗਲਾ ਨਹੀਂ ਠੀਕ, 103 ਬੁਖਾਰ ਹੈ। ਔਰ ਜਦੋਂ ਇਹਨਾਂ ਨੂੰ ਮੈਸੇਜ ਮਿਲਿਆ, ਸਾਈਂ ਜੀ ਤੱਕ ਮੈਸੇਜ ਪਹੁੰਚਿਆ, ਸੱਚ ਜਾਣਿਓ ਮੈਂ ਠੀਕ ਹੋ ਗਿਆ, ਮੇਰਾ ਬਾਪੂ ਹਸਪੀਟਲ ਐਡਮਿਟ ਹੋ ਗਿਆ। ਮੈਨੂੰ ਜਦੋਂ ਸਵੇਰੇ ਮੈਂ ਭਾਜੀ ਨੂੰ ਫੋਨ ਕੀਤਾ, ਮੈਂ ਕਿਹਾ, "ਭਾਜੀ, ਬਾਪੂ ਜੀ ਨਾਲ ਗੱਲ ਕਰਾ ਦਿਓ।" ਕਹਿੰਦੇ, "ਸਾਈਂ ਜੀ ਹੁਣੇ ਹੀ ਸਵੇਰੇ 8 ਵਜੇ ਹਸਪੀਟਲ ਐਡਮਿਟ ਸੀਗੇ, ਸਵੇਰੇ 8 ਵਜੇ ਛੁੱਟੀ ਮਿਲੀ ਹੈ।" ਔਰ ਗਲੇ ਦਾ ਆਪਰੇਸ਼ਨ ਮੇਰਾ ਹੋਣਾ ਸੀ, ਲੇਕਿਨ ਆ ਬਾਪੂ ਦਾ ਹੋ ਗਿਆ ਯਾਰ।
ਇਹ ਜਿਹੜੀ ਤੂੰ ਗੱਲ ਗਲੇ ਵਾਲੀ ਕਰ ਰਿਹਾ ਨਾ ਵੀ ਹਾਂ ਬਾਬਾ ਜੀ ਆਪਣੇ ਪਰ ਲੈ ਲੈਂਦਾ, ਗੱਲ ਸੱਚੀ ਹੈ। ਸਾਡੀ ਵੀ ਮੱਝ ਉੱਧਰ ਦੀ ਹੁੰਦੀ ਸੀ। ਆ ਬਾਬੇ ਦਾ ਨਾਮ ਲਿਆ ਅਸੀਂ, ਦੂਜੇ ਦਿਨ ਸਾਨੂੰ ਪਤਾ ਲੱਗਿਆ ਸਾਡੀ ਮੱਝ ਜਮਾਂ ਠੀਕ ਤੇ ਬਾਬੇ ਦਾ ਗੁਲਾਬ ਦਾ ਫੁੱਲ ਨਿਕਲਿਆ ਹੋਇਆ ਪਿੱਛੇ ਨੂੰ। ਬਾਬਾ ਐਡਮਿਟ ਹੋਇਆ ਹੋਇਆ ਤਾਂ ਗੁਲਾਬ ਦਾ ਫੁੱਲ ਫਟਕੜੀ ਲਾ ਲਾ ਅੰਦਰ ਕਰਿਆ। ਐਵੇਂ ਭੈਣ ਦੇ ਲੌੜੇ ਸਿਰ ਚੜਾਇਆ ਪਿਆ ਇਹਨਾਂ ਨੇ ਬਾਬਾ। ਭੈਣ ਚੋਦੋ ਝਾਂਠਾਂ ਦੇ ਵਾਲ ਜਿਹੇ ਜਿਹੇ ਨਾ, ਇਹੋ ਜਿਹਾ ਤੁਹਾਡੇ ਬਾਬੇ ਦੇ ਸਿਰ ਪਰ ਵਾਲ ਹੈ। ਭੈਣ ਦੇ ਲੌੜੇ ਦੇ, ਮੈਨੂੰ ਤਾਂ ਐਂ ਨਹੀਂ ਸਮਝ ਆਉਂਦੀ, ਪਿੱਛੇ ਤੇ ਜੈਕਾਰਾ ਛੱਡ ਰਹੇ ਦੱਸ ਆਹ ਗੱਲ ਪਰ। ਉਹ ਤੁਸੀਂ ਸ਼ਰਮ ਨਾਲ ਡੁੱਬ ਕੇ ਮਰ ਜਾਓ ਭੈਣ ਦੇ ਲੌੜਿਓ। ਤੁਸੀਂ ਬਾਬੇ ਦਾ ਗਬਲਾ ਫੜ ਕੇ ਝੂਟੇ ਲੈਣੇ ਵਾਲੇ ਐ, ਭੈਣ ਦੇ ਲੌੜੇ ਦਗੜ ਦੱਲੇ ਸਾਲੇ।
This is business.
Visa ਆ ਗਿਆ। ਆ ਦੇਖੋ ਜੀ, ਮੇਰੀ ਘਰ ਵਾਲੀ ਦੇ ਲਾਸਟ ਡੇਟ ਸੀਗੀ 29 ਤਰੀਕ ਨੂੰ। ਅੱਜ 27 ਤਰੀਕ ਨੂੰ ਮੈਂ ਦਾਤਾ ਜੀ ਕੋਲ ਆਇਆ। 27 ਤਰੀਕ ਨੂੰ ਦਾਤਾ ਜੀ ਕੋਲ ਆਇਆ। ਦਾਤਾ ਜੀ ਨੇ ਕਿਹਾ, "ਜਾ, ਵੀਰਵਾਰ ਨੂੰ ਤੇਰਾ ਵੀਜ਼ਾ ਆ ਜਾਊਗਾ।" ਠੀਕ ਹੈ, ਮੈਂ 27 ਤਰੀਕ ਆ ਗਈ, ਮੈਂ ਰੋਂਦਾ ਹੋਇਆ ਆਪਣੀ ਡਿਊਟੀ ਤੇ ਚਲਾ ਗਿਆ। ਉੱਥੇ ਜਾ ਕੇ ਜਦੋਂ ਮੈਂ ਬੈਠਿਆ ਤਾਂ 7 ਵਜੇ ਸਵੇਰੇ ਕੈਨੇਡਾ ਤੋਂ ਕਾਲ ਆ ਗਈ, "ਭਾਈ, ਤੇਰਾ ਮੈਡੀਕਲ ਆ ਗਿਆ।" ਮੈਂ ਉਸੇ ਟਾਈਮ ਬਾਬਾ ਜੀ ਕੋਲ ਆਇਆ। ਠੀਕ ਹੈ, ਅੱਜ ਮੈਂ ਸਾਰੇ ਪੇਪਰ ਲੈ ਕੇ ਆਇਆ। 29 ਤਰੀਕ ਨੂੰ ਮੇਰੀ ਘਰ ਵਾਲੀ ਦੇ ਆਈਲੈਟਸ ਦੇ ਪੇਪਰ ਐਕਸਪਾਇਰ ਹੋ ਜਾਣਾ ਸੀਗਾ ਜੀ, ਪਰ 29 ਤਰੀਕ ਨੂੰ ਹੀ ਮੇਰਾ ਵੀਜ਼ਾ ਆ ਗਿਆ। ਦੇਖੋ ਜੀ, ਇਹ ਦਾਤਾ ਜੀ ਨੇ ਕਰਿਆ ਜੋ।
ਘਰ ਵਾਲੀ ਦੀ ਲਾਸਟ ਡੇਟ ਸੀ। ਕੀ ਮਾੜਾ ਮੋਟਾ ਬੋਲਣ ਲੱਗੇ ਤਾਂ ਸੋਚ ਲਿਆ ਕਰੋ। ਉਹ ਤੁਹਾਡਾ ਕੋਈ ਹੱਲ ਨਹੀਂ ਹੋ ਸਕਦਾ। ਤੁਸੀਂ ਤਾਂ ਉਹ ਐ ਵੀ ਗਰਮੀ ਵਿੱਚ ਨਾ ਬਾਬਾ ਜੀ ਦੇ ਟੱਟਿਆਂ 'ਤੇ ਠੰਡਾ ਪਾਣੀ ਮਾਰਨਾ ਏ, ਠੰਡੇ ਪਾਣੀ ਨਾਲ ਪਲੋਸਣੇ ਐ, ਅਤੇ ਜਦੋਂ ਠੰਡ ਆ ਗਈ ਫਿਰ ਗਰਮ ਨਾਲ ਪਲੋਸਣੇ ਐ। ਉਹ ਤੁਸੀਂ ਲੱਖ ਦੀ ਲਾਹਨਤ ਤੁਹਾਡੇ ਸਿਰ 'ਤੇ ਪੱਗਾਂ ਬੰਨੀਆਂ ਹੋਈਆਂ। ਤੂੰ ਭੈਣ ਦਾ ਲੌੜਾ ਇਹਨਾਂ ਦਾ ਲੰਨ ਚੁੰਘ ਲਿਆ ਕਰ ਕਿਸੇ ਦਾ ਭੋਸੜੀ ਦਿਆ। ਆਹ ਦੇਖ ਲੈ ਭੈਣ ਦਾ ਲੰਨ ਕਿੱਕਣਾ ਬੈਠਾ ਲੈ ਚਿਮਟਾ ਫੜੀ ਭੈਣ ਦਾ ਲੌੜਾ ਦਗੜ ਦੱਲਾ। ਹੁਣ ਨਹੀਂ ਮੈਨੂੰ ਲੱਗਦਾ ਤੇਰੀ ਘਰ ਵਾਲੀ ਤੈਨੂੰ ਦੰਦੀ, ਹੁਣ ਤਾਂ ਉਹ ਗੱਲ ਹੋਏ ਕਰਨੀ ਹੈ, ਹੋ ਜਾਣੀ ਤੇਰੇ ਨਾਲ। ਪਹਿਲੀ ਮੁਲਾਕਾਤ ਬਾਬਾ ਜੀ ਕੋ ਡੇਰੇ ਵਿੱਚ ਵੜ ਗਈ, ਦੂਜੀ ਮੁਲਾਕਾਤ ਬਾਬਾ ਜੀ ਨਾਲ ਅੱਖ ਲੜ ਗਈ, ਤੀਜੀ ਮੁਲਾਕਾਤ ਵਿੱਚ ਕਰ ਲਈ ਕੋਠੜੀ 'ਚ ਕੋਡੀ, ਮਾਰ ਮਾਰ ਝਟਕੇ ਰਗੜਤੀ ਠੋਡੀ।
मगर क्यों? मैंने तेरा क्या बिगाड़ा था?
ਨਾ ਪੈਸੇ ਲਏ ਮੇਰੀ ਮਾਤਾ ਕੋ ਕਿ ਤੈਨੂੰ ਸਵਰਗ ਦੇ ਵਿੱਚ ਪਲਾਟ ਲੈ ਕੇ ਦੇਣਾ, ਤੇ ਮੁੜ ਕੇ ਉਹਦੀ ਪਲਾਟ ਦੀ ਰਜਿਸਟਰੀ ਕਰਾਉਣ ਵਾਸਤੇ ਪੈਸੇ ਲਏ ਆ। ਫਿਰ ਉੱਥੇ ਕਹਿੰਦੇ ਮਿਸਤਰੀ ਲਾਉਣੇ ਆ ਜੀ, ਕੋਠੀ ਪਾ ਕੇ ਦੇ। ਕੱਲਾ ਲੈ ਲਿਆ ਭੈਣ ਜੀ। ਜੇ ਉੱਥੇ ਤੁਹਾਡੀ ਕੋਠੀ ਨਾ ਬਣੀ ਹੋਈ ਤੇ ਜਾ ਕੇ ਰਹੋਗੇ ਕਿੱਦਾਂ ਤੁਸੀਂ ਸਵਰਗ ਦੇ ਵਿੱਚ? ਇਹ ਸਾਰਾ ਕੁਝ ਮੇਰੇ ਕੋਲ ਵਿਦ ਪ੍ਰੂਫ ਆ ਅੱਜ ਵੀ।
ਉਹ ਨਹੀਂ ਨਹੀਂ ਵੀਰੇ, ਤੇਰੇ ਨਾਲ ਕੋਈ ਠੱਗੀ ਨਹੀਂ ਵੱਜੀ ਹੈਗੀ। ਉਹ ਜਿਹੜੇ ਚੰਦ ਪਰ ਤੇਰੀ ਰਜਿਸਟਰੀ ਹੋਣੀ ਸੀ ਨਾ, ਉਹ ਤਹਿਸੀਲਦਾਰ ਦੀ ਡਿਊਟੀ ਲੱਗੀ ਹੋਈ ਤੀ ਜਿਮਨੀ ਚੋਣਾਂ ਕਰਕੇ। ਭੈਣ ਦੇ ਲੌੜੇ, ਮੈਂ ਤਾਂ ਹੈਰਾਨ ਹੈ ਤੁਹਾਡੇ ਤੇ, ਤੁਸੀਂ ਵੀ ਘੂਸੇ ਹੀ ਹੈ ਹੈਂ। ਭੈਣ ਚੋ ਦੱਸ ਹੈਂ, ਆਪਣੀ ਬੁੜੀ ਦਾ ਵੀ ਮੇਰੀ ਬੁੜੀ ਜਾ ਕੇ ਸਵਰਗ 'ਚ ਰਹੂਗੀ, ਪਲਾਟ ਦੇ ਦੇ ਰਿਹਾ ਕੋਈ ਬਾਬਾ ਇਹਨੂੰ ਲੈ ਕੇ ਵੀ ਉੱਥੇ ਕੋਠੀ ਪਾਉਣੀ। ਉਹ ਤੁਸੀਂ ਭੈਣ ਚੋਦੋ ਅਕਲ ਨੂੰ ਹੱਥ ਮਾਰੋ ਤੁਸੀਂ, ਕਿਉਂ ਤੁਹਾਡੀਆਂ ਦਿਮਾਗ 'ਤੇ ਤੁਹਾਡਾ ਗੋਬਰ ਭਰ ਗਿਆ ਭੈਣ ਦੇ ਲੌੜਿਓ। ਫਿਰ ਚੱਕ ਕੇ ਵੀਡੀਓ ਪਾਉਣ ਪੈ ਜਾਂਦੇ, ਸਾਡੇ ਨਾਲ ਠੱਗੀ ਵੱਜ ਗਈ ਭੈਣ ਦੇ ਲੌੜੇ।
विशुद्ध चूतिए लड़के हो तुम, चुप रहो।
ਜਦੋਂ ਦਾ ਮੈਂ ਚੱਲਿਆ ਉਦੋਂ ਦੀਆਂ ਹੋਣ ਲੱਗੀਆਂ। ਮੈਂ ਕਹਿੰਦਾ
ਫੀਲਿੰਗ ਦੇ ਸਾਲਾ ਗੱਡੀ ਚੱਕਦਾ ਭੈਣ ਦਾ ਯਾਰ, ਤੂੰ ਗੁਰਲੇਜ ਅਖਤਰ ਹੈ, ਚੱਲਿਆ ਸਾਲਾ ਹੋਇਆ ਚੱਲਿਆ ਦਾ। ਤੇਰੇ ਵਰਗਾ ਸ਼ਾਮ ਨੂੰ ਪਿੰਡ 'ਚ ਮੁੰਡੇ ਲੱਭਦਾ ਫਿਰਦਾ ਹੁੰਦਾ ਕਿ ਲੁਕਣ ਮਚਾਈ ਖੇਡ ਲਵਾਂਗੇ, ਬਹਾਨੇ ਸਿਰ ਹੱਥ ਹੀ ਫੇਰ ਲੂਗਾ, ਬਾਕੀ ਟਾਈਮ 'ਤੇ ਸੈੱਟ ਜਿਹਾ ਕਰਕੇ ਅਗਲੇ ਤੋਂ ਪਿੱਛੇ ਪਵਾ ਵੀ ਲਵਾਂਗੇ। ਵਧੀਆ, ਨਾਲੇ ਰਾਤ ਨੂੰ ਨੀਂਦ ਸੁਖਾਲੀ ਆਜੂ ਫਿਰ।
ਆਰਟਿਸਟ ਲਾਈਨ ਆ ਨਾ ਆਪਣੀ, ਮਾੜੀ ਥਾਂ ਤੇ ਵੀ ਬਹਿਣਾ, ਚੰਗੀ ਥਾਂ ਤੇ ਵੀ ਬਹਿਣਾ, ਓਏ ਵੀ ਸੁਣਨੀ, ਹਾਂਜੀ ਵੀ ਸੁਣਨਾ।
ਹੈ ਭੈਣ ਦਾ ਲੌੜਾ ਘੂਸਾ, ਆਰਟਿਸਟ ਨੂੰ ਬੜਾ ਤੂੰ ਭੈਣ ਦਾ ਲੌੜਿਆ ਸਰਕਸ 'ਚ ਰੱਸੇ 'ਤੇ ਤੁਰ ਕੇ ਦਿਖਾਉਂਦਾ ਨਾ, ਜਾਂ ਮੂੰਹ ਥਣੀ ਮਿੱਟੀ ਦਾ ਤੇਲ ਪਾ ਕੇ ਬੁੰਡ ਥਣੀ ਕੱਢ ਕੇ ਅੱਗ ਲਾ ਕੇ ਦਿਖਾਉਂਦਾ ਭੋਸੜੂ ਸਾਲਾ।
ਮੇਰੇ ਨਾਲ ਵਧੀਆ, ਮੇਰੇ ਨਾਲ ਬਣਦੀ ਆ, ਮੈਂ ਚੱਲਿਆ। ਐਵੇਂ ਕਲੇਸ਼ ਉਹ ਕੀ ਫਾਇਦਾ? ਤੇ ਆਪਾਂ ਕੁੜੀਆਂ ਦੀ ਇੱਜ਼ਤ ਕਿਉਂ ਉਛਾਲਣੀ ਬਈ? ਮੈਂ ਕਿਹੜਾ ਕੋਈ ਖਿਡੌਣਾ ਲੈ ਰੱਖਿਆ।
ਖਿਡੌਣਾ ਤੇ ਤੂੰ ਲੈ ਰੱਖਿਆ, ਜੇ ਮੈਂ ਤੈਨੂੰ ਦਿਖਾਤਾ ਫਿਰ ਤੂੰ ਮਾਈਂਡ ਕਰ ਜਾਣਾ, ਦੇਖ ਲੈ। ਆਹ ਦੇਖੀ ਮਾੜਾ ਜਿਹਾ ਝਲਕ ਅੱਗੇ, ਜਿਹੜਾ ਤੂੰ ਲੈਂਦਾ ਹੁੰਦਾ ਰਾਤ ਨੂੰ ਸੌਣ ਲੱਗਿਆ। ਸਪੈਸ਼ਲ ਚਾਈਨਾ ਤੋਂ ਮੰਗਾਇਆ ਤੂੰ ਆਰਡਰ ਕਰਕੇ ਐਮਾਜ਼ੋਨ ਤੋਂ।
ਸੁਕਰਤੀ ਦੇ ਗੋਲ ਕੀ ਨੇ ਅਸਲ ਮੇਂ, ਮਤਲਬ?
ਸੁਕਰਤੀਆ ਲਾਈਕ ਵੀ ਗੋਲ ਜੀ, ਜਿਵੇਂ ਦੋ ਮੇਰੇ ਨਾਸਾਂ ਦੇ ਗੋਲ ਜੀ, ਦੋ ਮੇਰੇ ਕੰਨਾਂ ਦੇ ਗੋਲ ਜੀ, ਇੱਕ ਮੇਰੀ ਪੱਦ ਵਾਲੀ ਵਾਲਾ ਗੋਲ।
ਤਾਂ ਧਾਰਾ ਇਹੋ ਜਿਹੀ ਵੀ ਇੱਕ ਬਦਨਾਮ ਕਰਨਾ, ਹੋਰ ਕੁਝ ਨਹੀਂ। ਵੀ ਇੱਕ ਮਾੜੇ ਪਰਿਵਾਰ ਚੋਂ ਉੱਠ ਕੇ ਅੱਗੇ ਆਇਆ, ਉੱਠਣ ਨਹੀਂ ਦੇਣਾ।
ਅੱਗੇ ਆਉਣ ਨੂੰ ਤਾਂ ਬੜਾ ਤੂੰ ਭੈਣ ਦਾ ਲੌੜਿਆ ਕਾਂ ਕਿਤੇ ਬਿਨਾਂ ਟਿਊਬ ਤੋਂ ਸਤਲੁਜ ਦਰਿਆ ਪਾਰ ਕਰਿਆ ਨਾ ਤੈਰ ਕੇ। ਭੈਣ ਚੋਦ ਦਾ ਸਮਝਦਾ ਦੇਖ ਕੀ ਆਪਦੇ ਆਪ ਨੂੰ ਲਪੋਟ ਸੰਕ ਜਿਹਾ ਸਾਲਾ, ਕਿੱਡੀ ਫੀਲਿੰਗ ਚੱਕੀ ਫਿਰਦਾ ਘੂਸਾ।
ਹੁਣ ਤੱਕ ਮੈਂ ਇੱਥੋਂ ਤੱਕ ਆਇਆ ਨਾ, ਸਾਰੇ ਮੈਂ ਕਹਿੰਦਾ ਧੱਕੇ ਧੱਕੇ ਮਿਲੇ ਨੇ। ਜੇ ਆਪਾਂ ਕਹਿੰਦੇ ਸਵਾਦ ਮਿਲਿਆ, ਧੱਕੇ ਮਿਲੇ ਨੇ ਯਾਰ ਦੋਸਤ।
ਗਲਤ ਗੱਲ ਹੈ ਵੀਰੇ, ਜਿਹੜੇ ਇਹਦੀ ਵੀ ਬੁੰਡ ਲੈਂਦੇ ਇਹਨੂੰ ਟੱਟੀ ਵਾਲੀ ਵਿੱਚ ਤੇ ਪਾਈਆ ਮਾਸ ਤੁਸੀਂ ਤੁੰਨ ਦਿੰਦੇ ਆ, ਅੰਦਰ ਟੱਟੀ ਦੀ ਹਲਦੀ ਬਣਾ ਦਿੰਦੇ, ਭੈਣ ਚੋਦ ਸਵਾਦ ਪਿੱਛੇ ਬਿਲਕਦਾ ਫਿਰਦਾ। ਇਹਨੂੰ ਕਹੋ ਕਿ ਜਦੋਂ ਅਸੀਂ ਤੇਰੇ ਤੁੰਨਦੇ ਹੁੰਦੇ ਮੂਹਰੇ ਆਪਦੇ ਹੱਥ ਨਾਲ ਆਪਣੇ ਹੈਂਡ ਪ੍ਰੈਕਟਿਸ ਹੀ ਕਰ ਲਿਆ ਕਰ ਭੈਣ ਚੋ।
Oh, excuse me, please stop it!
ਵੀ ਭਾਈ ਆ ਤੂੰ ਮੇਰਾ, ਵੀ ਨਾ ਯਾਰ ਇਹ ਕੰਮ ਨਾ ਕਰੀਂ। ਆਪਾਂ ਜਿੱਥੇ ਗਲਤੀ ਉੱਥੇ ਝੁਕਦੇ ਵੀ ਰਹੇ ਤੇ ਬਿਨ ਗਲਤੀ ਤੋਂ ਵੀ ਝੁਕੇ ਆ। ਲੋਕੀ ਭੈਣ ਚੋ ਇਹੋ ਜਿਹੇ ਨੇ ਝੁਕਾਇਆ, ਪਰ ਆਪਾਂ ਅੱਜ ਤੱਕ ਨਹੀਂ ਮਾੜਾ ਕਿਹਾ ਵੀ ਲੈ ਨਜ਼ਾਰੇ। ਡਰ ਖਤਮ ਆ ਜ਼ਿੰਦਗੀ ਚੋਂ।
ਚੁਤਰਤੀਏ ਸੱਚੀ ਯਾਰ, ਮੈਨੂੰ ਤੇਰੇ ਤੇ ਤਰਸ ਆ ਗਿਆ ਮੇਰਾ ਭਰਾ ਬਣ ਕੇ ਯਾਰ, ਮੈਂ ਤੇਰੇ ਤੋਂ ਮਾਫੀ ਮੰਗਣੀ ਚਾਹੁੰਦਾ। ਤੂੰ ਤਾਂ ਯਾਰ ਬੜਾ ਤਸ਼ੱਦਦ ਸਹਿਆ ਆਪਣੇ ਤੇ ਹਨਾ, ਝੁਕਿਆ ਤੂੰ, ਸੱਚੀ ਗੱਲ ਤੇ ਵੀ ਝੁਕਿਆ ਤੂੰ, ਉੱਦਾਂ ਵੀ ਝੁਕਿਆ, ਪਿੱਛੇ ਪਵਾਇਆ ਕਦੇ ਮੂੰਹ 'ਚ, ਬੜਾ ਕੁਛ ਕੀਤਾ ਯਾਰ। ਅਤੇ ਤੂੰ ਭਰਾ ਮੈਂ ਮਾਫੀ ਮੰਗਣ ਲੱਗਿਆ, ਸੌਰੀ, ਦੇਖੀਂ ਅੱਗੇ।
ਜੇ ਮੈਂ ਕੁਝ ਬੋਲਣਾ ਹੋਵੇ ਨਾ, ਵੀਡੀਓ ਚੱਲ ਰਹੀ ਆ, ਫਿਰ ਮੈਂ ਇੱਕ ਕੰਮ ਕਰਾਂ, ਇੱਕ ਸਵਾ ਲਾਂ ਸੂਟ, ਇੱਕ ਲੈ ਲਾਂ ਘੈਂਟ ਜਿਹੀ ਫੁਲਕਾਰੀ, ਪਾ ਕੇ ਮੈਂ ਲਾਈਵ ਹੋ ਜਾਂ।
ਠੀਕ ਹੈ।
ਮੈਂ ਕਿਹੜਾ ਜਨਾਨੀ ਜਨਾਨੀ।
ਤੇ ਤੂੰ ਸਾਲਿਆ ਜਨਾਨਾ ਹੀ ਐ ਭੈਣ ਦਾ ਲੌੜਿਆ, ਦੇਣੀਆਂ ਬੁੰਡਾਂ, ਪੁੱਛਣੇ ਬਦਾਮਾਂ ਦੇ ਰੇਟ ਤੇ ਗੱਲਾਂ ਜੱਗੀ ਜੌਹਲ ਵਾਲੀਆਂ। ਭੋਸੜੂਆ ਦੇਖ ਲੈ ਅੱਗੇ, ਤੂੰ ਜਨਾਨਾ ਹੀ ਐ ਭੈਣ ਦਾ ਲੌੜਿਆ, ਮੈਂ ਵੀਡੀਓ ਲਾਉਣ ਲੱਗਿਆ ਤੇਰੇ ਸਬੂਤਾਂ ਸਹਿਤ।
ਹਾਏ ਕੌਣ ਲਿਖੂਗਾ ਵੀਰ ਕਹਾਣੀ ਵਿਛੜਨ ਦੀ, ਵੱਧ ਨਜ਼ਦੀਕੀ ਸਦਾ ਨੇ।
ਇੱਥੇ ਹੀ ਖੜੀ ਤੇਰੀ ਜਮਾ ਭੈਣ ਦੀ ਲੰਨ ਠਹਿਰਾ।
ਰਹੀ ਗੱਲ ਡਿੱਗਣ ਦੀ, ਉਹ ਖੁਰਲੀ ਤੋਂ ਡਿੱਗੇ ਸੀ। ਉਦੋਂ ਮੈਂ ਛੋਟੀ ਸੀ, ਅਨਾਰ ਛਿਲਦੇ ਪਏ ਸੀ, ਉਦੋਂ ਡਿੱਗੇ ਸੀ, ਮੇਰੇ ਸਾਹਮਣੇ ਡਿੱਗੇ। ਪਬਲਿਕ ਨੂੰ ਤੇ ਜੋ ਮਰਜ਼ੀ ਕਹੀ ਜਾਊਗਾ।
ਇੱਕ ਪਾਸੇ ਤੁਸੀਂ ਕਹਿ ਰਹੇ ਹੋ ਮੈਂ ਬਹੁਤ ਛੋਟੀ ਹਾਂ, 17 ਸਾਲ, ਤੁਸੀਂ ਕਹਿ ਰਹੇ ਹੋ ਵੀ ਸਾਨੂੰ 16 ਸਾਲ ਤੁਹਾਡੀ ਉਮਰ 17 ਸਾਲ ਦੀ ਹੈ।
ਹਾਂਜੀ, ਹਾਂਜੀ।
1 ਸਾਲ ਦੇ ਬੱਚੇ ਨੂੰ ਕਿੱਦਾਂ ਪਤਾ ਵੀ ਇਹ ਕਿੱਥੋਂ ਡਿੱਗੀ ਹੈ?
ਕਿਉਂਕਿ ਜਦੋਂ ਅਨਾਰ ਛਿਲਦੇ ਹੁੰਦੇ ਸੀ ਨਾ ਸਾਨੂੰ
ਹਾਂ।
2007 ਦੇ ਵਿੱਚ ਡਿੱਗੀ, ਉਦੋਂ ਮੈਂ ਸੀ 2 ਸਾਲ ਦੀ ਸੀ।
2 ਸਾਲ ਦੀ ਸੀ।
ਹਾਂਜੀ, ਉਦੋਂ ਮੈਨੂੰ ਅਨਾਰ ਛਿੱਲ ਕੇ ਖਵਾ ਰਹੀ ਸੀ ਮੇਰੀ ਦਾਦੀ, ਮੈਨੂੰ ਚੇਤਾ ਵਾ। ਉਦੋਂ ਮੇਰਾ ਤਾਇਆ ਵੀ ਜਿੰਦਾ ਸੀ।
2 ਸਾਲ ਦੇ ਬੱਚੇ ਸਾਹਮਣੇ ਕੋਈ ਡਿੱਗਾ ਹੋਵੇ, ਉਹਨੂੰ ਪਤਾ ਕਿੱਦਾਂ ਲੱਗੂਗਾ ਮੇਰੀ ਦਾਦੀ ਡਿੱਗ ਗਈ?
ਮੈਨੂੰ ਸਾਰੀਆਂ ਗੱਲਾਂ ਮੇਰੇ ਮੈਨੂੰ ਸਾਰੀਆਂ ਗੱਲਾਂ ਮੇਰੇ ਮੋਮ ਨੇ ਦੱਸੀਆਂ ਨੇ।
ਲੱਗੂਗਾ ਮੇਰੀ ਦਾਦੀ ਡਿੱਗ ਗਈ।
ਬਈ ਭਲਾਈ ਦਾ ਜ਼ਮਾਨਾ ਨਹੀਂ ਰਿਹਾ। ਬਾਈ ਨੇ ਇਹਦੀ ਵੀਡੀਓ ਪਾਈ ਸੀ ਤੇ ਇਹਨੂੰ ਚੰਗੇ ਪੈਸੇ ਇਕੱਠੇ ਹੋ ਗਏ ਤੇ ਉਹ ਤੋਂ ਬਾਅਦ ਵੱਧ ਵੱਧ ਕੇ ਭਾਈ ਤੇ ਹੀ ਪੈਣ ਲੱਗ ਗਈ। ਪਹਿਲਾਂ ਕਹੀ ਕਿ ਮੇਰਾ ਬਾਪੂ ਮਰ ਗਿਆ, ਮੇਰਾ ਬਾਪੂ ਹੈ ਨਹੀਂ, ਫਿਰ ਕਹਿੰਦੀ ਨਸ਼ੇ ਕਰਦਾ, ਉਹਦੇ ਤੇ ਝੂਠਾ ਇਲਜ਼ਾਮ ਲਾ ਤਾ। ਬਾਈ ਜਿਹਦੇ ਵੀ ਮਦਦ ਕਰਨੀ ਆਪਣੀ ਦੇਖ ਕੇ ਕਰਿਆ ਕਰੋ ਤਾਂ ਕਿ ਤੁਹਾਨੂੰ ਬਾਅਦ 'ਚ ਪਛਤਾਵਾ ਨਾ ਹੋਵੇ। ਕਹਿੰਦੀ ਬਾਪੂ ਮੇਰਾ ਅਮਲੀ ਹੈ, ਦੱਸ।
Don't say that. Come on, baby.
ਸਾਨੂੰ ਕੁੱਟਿਆ ਵਾ। ਉਹ ਸ਼ੁਰੂ ਤੋਂ ਨੇ ਗਾਤਰਾ ਪਾਇਆ, ਗਾਤਰਾ ਲਾਹ ਕੇ ਸੌਂਦਾ ਸੀ।
ਪਰ ਤੇਰੇ ਪਿੰਡ ਵਾਲੇ ਕਿਉਂ ਨਹੀਂ ਤੁਹਾਡਾ ਸਪੋਰਟ ਕਰ ਰਹੇ?
ਨਹੀਂ ਕਰ ਰਹੇ, ਨਾ ਕਰਨ।
ਹਾਂ, ਇੱਕ ਵੀ ਇੱਕ
ਪਰ ਕਿਉਂ? ਅੱਛਾ,
ਇੱਕ ਡਾਕਟਰ ਸਾਹਮਣੇ ਆਇਆ, ਡਾਕਟਰ ਨੇ ਕਿਹਾ ਕੋਈ ਨਸ਼ਾ ਨਹੀਂ ਕੀਤਾ।
ਜਿਹੜੇ ਡਾਕਟਰ ਸਾਹਮਣੇ ਆਇਆ, ਇੱਥੇ ਲੈ ਕੇ ਆਓ ਮੇਰੇ ਕੋਲੋਂ।
ਮੈਂ ਤੁਹਾਨੂੰ ਵੀਡੀਓ ਦਿਖਾ ਦਾਂਗਾ।
ਵੀਡੀਓ ਨਹੀਂ, ਮੈਂ ਡਾਕਟਰ ਨੂੰ ਮਿਲਣਾ ਬਸ।
ਹਾਂ, ਉਹ
ਇਹ ਸਾਲ ਡੇਢ ਸਾਲ ਦੀ ਸੀਗੀ ਉਦੋਂ, ਜਦੋਂ ਇਹਦਾ ਬਾਪੂ ਗਾਤਰਾ ਖੋਲ੍ਹ ਕੇ ਸੌਂਦਾ ਸੀ, ਤੇ ਇਹਨੂੰ ਹੁਣ ਤੱਕ ਯਾਦ ਹੈ, 1.5 ਸਾਲ ਦੀ ਨੂੰ, 2 ਸਾਲ ਦੀ ਨੂੰ। ਦੱਸ ਕਿਹੜੇ ਜਵਾਕ ਨੂੰ ਯਾਦ ਹੁੰਦਾ ਆ ਕਿ ਨਸ਼ਾ ਕਰਦਾ ਸੀ। ਵੱਡੀ ਆਪਦੇ ਆਪ ਨੂੰ ਲੋਕਾਂ ਨਾਲ ਚਾਰ ਨੇ ਬਦਲੇ ਕਰਤੀ, ਹਰਸਿਮਰਤ ਕੌਰ ਬਾਦਲ ਸਮਝਣ ਲੱਗ ਗਈ ਆਪਦੇ ਆਪ ਨੂੰ। ਡਾਕਟਰ ਲਿਆਓ ਇਹਦੇ ਕੋਲ ਪਹਿਲਾਂ, ਡਾਕਟਰ ਕਿਤੇ PGI ਨਾ ਚੱਲ ਜੇ ਆਪਰੇਸ਼ਨ ਕਰਨ, ਪਹਿਲਾਂ ਇਹਦੇ ਕੋਲ ਲੈ ਕੇ ਆਓ, ਇਹਦਾ ਕੰਮ ਜ਼ਰੂਰੀ ਹੈ ਪਹਿਲਾਂ। ਹੱਥੀਂ ਕੰਮ ਕਰਨਾ ਹੈ ਨਹੀਂ, ਬਸ ਲੋਕਾਂ ਤੋਂ ਚਾਰ ਪੈਸੇ ਆਉਣ ਲੱਗ ਗਏ ਤਾਂ ਹਵਾ ਬਦਲ ਜਾਂਦੀ ਹੈ। ਆਪਣੇ ਲੋਕ ਵੀ ਫੁੱਦੂ ਹੀ ਆ ਸਾਲੇ।
ਇਹ ਝੂਠ ਬੋਲਦੀ ਹੈ ਸਾਲੀ।
Excuse me, please, ਹਾਂਜੀ। Excuse me, watch your language, ਕਿਉਂਕਿ
ਆ ਇਹ ਗੱਲ ਮੇਰੀ ਸਕਿਪ ਨਹੀਂ ਹੋਣੀ ਚਾਹੀਦੀ, ਨਹੀਂ ਤੇ ਮੈਂ ਬੋਲ ਕੇ ਪਾ ਦੂੰਗੀ।
ਤੁਸੀਂ ਪਾਓ ਜੋ ਪਾਉਣਾ, ਬੋਲੋ। ਅਸੀਂ ਤੇ ਤੁਹਾਡੇ ਵਾਸਤੇ ਆਏ, ਤੁਹਾਡਾ ਪੱਖ ਲੈਣ ਲਈ ਆਏ, ਤੁਸੀਂ ਬੋਲੋ। ਇੱਕ ਇੱਕ ਅੱਖਰ ਨਹੀਂ ਕੱਟਾਂਗੇ ਅਸੀਂ, ਬੋਲੋ ਤੁਸੀਂ।
ਹਾਂਜੀ ਹਾਂਜੀ ਰਹੀ ਗੱਲ ਮੇਰੇ ਪਿਓ ਦੀ ਕਿ ਉਹ ਨਸ਼ਾ ਨਹੀਂ ਕਰਦਾ, ਚਲੋ ਮੰਨ ਲੈਂਦੇ ਨਹੀਂ ਨਸ਼ਾ ਕਰਦਾ, ਠੀਕ ਆ।
ਫਿਰ ਐਡਾ ਵੱਡਾ ਇਲਜ਼ਾਮ ਕਿਉਂ ਲਾਇਆ? ਮੰਨ ਲਿਆ ਤੁਸੀਂ ਨਾ।
ਅੱਛਾ, ਮੇਰੀ ਮਾਂ ਨੂੰ ਕੁੱਟਦਾ ਸੀ? ਕੌਣ ਕੁੱਟਦਾ ਸੀ?
ਮੈਂ ਕਹਿ ਰਿਹਾ, ਮੈਂ ਇਹ ਨਹੀਂ ਕਿਹਾ ਵੀ ਉਹਨੇ ਕੁੱਟਿਆ ਨਹੀਂਗਾ, ਮੈਂ ਇਹ ਨਹੀਂ ਕਹਿ ਰਿਹਾ ਵੀ ਉਹਨੇ ਕੁੱਟਿਆ ਨਹੀਂਗਾ, ਕੁੱਟਿਆ ਹੋਊਗਾ, ਪਰ ਤੁਸੀਂ ਗਲਤ ਇਲਜ਼ਾਮ, ਇੱਕ ਅੰਮ੍ਰਿਤਧਾਰੀ ਗੁਰਸਿੱਖ ਤੇ ਤੁਸੀਂ ਇਲਜ਼ਾਮ ਲਾਇਆ।
ਅੰਮ੍ਰਿਤਧਾਰੀ ਕਾਹਦਾ? ਉਹ ਤੇ ਗਾਤਰਾ ਲਾਹ ਕੇ ਸੌਂਦਾ ਸੀ।
ਗਾਤਰਾ ਲਾਹ ਦੇਣਾ ਰਾਤ ਨੂੰ ਕੋਈ ਜ਼ਰੂਰੀ ਵੀ ਨਹੀਂ ਹੈਗਾ, ਛੋਟੀ ਗਾਤਰੀ ਵੀ ਆਪਾਂ ਪਾ ਸਕਦੇ ਆ, ਛੋਟੀ ਕਿਰਪਾਨ ਥੱਲੇ।
ਪਰ ਉਹ ਨਹੀਂ ਪਾਉਂਦੇ ਸੀ, ਉਹ ਤਾਂ ਕਛਹਿਰਾ ਨਹੀਂ ਪਾਉਂਦੇ ਸੀ, ਗਾਤਰਾ ਕੀ ਪਾਉਣਾ?
ਅੱਛਾ, ਤਾਂ ਇਹ ਤੁਸੀਂ ਇਲਜ਼ਾਮ ਲਾ ਰਹੇ ਹੋ?
ਹਾਂਜੀ।
ਇੱਕ ਵੀ ਬੰਦਾ, ਇੱਕ ਬੰਦਾ ਆਪਦੇ ਪਿੰਡ ਦਾ ਗਵਾਹ ਦੇ ਦਿਓ, ਇੱਕ ਬੰਦਾ, ਸਿਰਫ ਇੱਕ ਬੰਦਾ।
ਗੱਲ ਸੁਣੋ।
ਮੈਂ ਹੁਣੇ ਜਾ ਕੇ ਇੰਟਰਵਿਊ ਕਰਾਂਗਾ ਉਹਦਾ ਵੀ ਤੁਸੀਂ ਉਹ ਬੇਟੀ ਤੁਹਾਡਾ ਨਾਲ।
ਇੱਕ ਮਿੰਟ, ਤੁਸੀਂ ਤਾਂ ਵਿਊ ਲੈਣੇ ਨੇ ਇਹ ਤੋਂ।
ਤੇ ਵਿਊ ਤਾਂ ਭੈਣਾ ਉਦੋਂ ਵੀ ਅਸੀਂ ਲਏ ਜਿੱਦਣ ਤੁਹਾਡੀ ਪਹਿਲੀ ਵੀਡੀਓ ਸਭ ਤੋਂ ਪਹਿਲਾਂ ਅਸੀਂ ਕਰਕੇ ਗਏ।
ਠੀਕ ਆ, ਇੱਕ ਮਿੰਟ, ਇੱਕ ਮਿੰਟ, ਮੇਰੇ ਕੋਲ ਆਏ Yes sir, wait.
ਉਹ ਤਾਂ ਉਦੋਂ ਵੀ ਸਾਨੂੰ ਮਿਲੇ ਆ। 30 lakh ਲੋਕਾਂ ਨੇ ਤੁਹਾਡੀ ਵੀਡੀਓ ਦੇਖੀ ਸਾਡੀ।
30 ਲੱਖ ਲੋਕਾਂ ਨੇ ਵੇਖੀ ਆ, ਠੀਕ ਆ। ਜੇ ਸਾਨੂੰ
ਇਹ ਗੱਲ ਕਹਿ ਰਿਹਾ, ਤੁਸੀਂ ਇੱਕ ਗੁਰਸਿੱਖ ਅੰਮ੍ਰਿਤਧਾਰੀ ਤੇ ਇਲਜ਼ਾਮ ਲਾ ਰਹੇ ਹੋ, ਇਸ ਗੱਲ ਨੂੰ ਮੰਨਦੇ ਹੋ, ਗਲਤੀ ਮੰਨਦੇ ਹੋ? ਨਹੀਂ?
ਅਸੀਂ ਨਹੀਂ ਮੰਨਦੇ ਗਲਤੀ, ਸਾਡੀ ਗਲਤੀ ਨਹੀਂ ਆ।
ਓਕੇ।
ਤੁਸੀਂ ਇੱਥੇ ਸਿੰਪਥੀ ਕਾਰਡ ਖੇਡਿਆ ਆਪਣੇ ਪਿਓ ਨੂੰ ਬਦਨਾਮ ਕਰਨ ਦੇ ਵਿੱਚ।
ਇਹ ਕੋਈ ਬਦਨਾਮ ਕਰਨ ਦੇ ਵਿੱਚ ਨਹੀਂ ਹੈਗਾ ਸਰ, ਮੈਂ ਤੁਹਾਨੂੰ ਗੱਲ ਦੱਸ ਰਹੀ ਹਾਂ। ਪਿਓ ਸਾਡਾ ਸੀ, ਵਿਆਹਿਆ ਮੇਰੀ ਮਾਂ ਨਾਲ, ਸਾਨੂੰ ਪਤਾ ਨਸ਼ਾ ਕਰਦਾ ਕਿ ਨਹੀਂ ਕਰਦਾ, ਪਿੰਡ ਦਾ ਬੰਦਾ ਆਇਆ।
ਕਹਿੰਦੀ ਪਿਓ ਸਾਡਾ ਤੇ ਵਿਆਹ ਸਾਡੀ ਮਾਂ ਨਾਲ। ਜਿਹਨੂੰ ਪੁੱਛੇ ਕਦੇ ਮਾਸੜ ਜਾਂ ਫੁੱਫੜ ਦਾ ਵੀ ਮਾਂ ਨਾਲ ਵਿਆਹ ਹੁੰਦਾ ਸੁਣਿਆ? ਜਦੋਂ ਬਾਈ ਕਰਕੇ ਇਹਨੂੰ ਪੈਸੇ ਆਏ ਆ ਚਾਰ, ਤੇ ਬਾਈ ਨੂੰ ਵਾਲੇ ਕਿਵੇਂ ਐਟੀਟਿਊਡ 'ਚ ਗੱਲ ਕਰ ਰਹੀ ਹੈ, ਤੂੰ ਤੜਾ ਕਰਕੇ, ਹੈ ਨਾ। ਮਤਲਬ ਆਪਦੇ ਆਪ ਨੂੰ ਨਾ ਪੂਰੀ ਉਹ ਸਮਝ ਰਹੀ ਜਿਵੇਂ ਹਰਸਿਮਰਤ ਕੌਰ ਬਾਦਲ ਹੁੰਦੀ ਹੈ। ਵੀ ਜਦੋਂ ਉਹ ਪਹਿਲਾਂ ਵੀ ਤੂੰ ਇਹੀ ਕੁੜੀ ਸੀ, ਪਹਿਲਾਂ ਜੀ ਜੀ ਕਰ ਕਰਕੇ ਹੱਥ ਜੋੜਦੀ ਸੀ, ਮੇਰੀ ਮਦਦ ਕਰੋ।
ਕਰਾਇਆ। ਅੱਛਾ ਚਲੋ ਸਮਝੌਤਾ ਕਰਾਤਾ, ਹੁਣ ਅਸੀਂ ਕੇਸ ਲਾਇਆ ਉੱਥੇ ਖਡੂਰ ਸਾਹਿਬ ਕੇਸ ਲੱਗਾ, ਖਰਚਾ ਦਿੱਤਾ, ਇਹਦਾ ਤਰੀਕਾ ਤਾਂ ਨਹੀਂ ਹੁੰਦਾ। ਅੱਜ ਮੈਂ ਜਵਾਨ ਹੋ ਗਈ ਹਾਂ, ਮੈਂ ਬੋਲ ਰਹੀ ਹਾਂ, ਮੈਂ ਇਦਾਂ ਹੀ ਬੋਲੂੰਗੀ।
ਮੈਂ ਕਿਹਾ ਅਸੀਂ ਤੁਹਾਨੂੰ ਬੋਲਣ ਤੇ ਕਿਸੇ ਦੀ ਪਾਬੰਦੀ
ਤੁਸੀਂ ਬਸ ਵਿਊ ਲੈਣੇ ਨੇ, ਪੈਸੇ ਕਮਾਉਣੇ ਨੇ ਬਸ।
ਭੈਣੇ, ਵਿਊ ਤਾਂ ਅਸੀਂ ਉਦੋਂ ਵੀ ਲਏ ਜਿੱਦਣ ਪਹਿਲੀ ਵੀਡੀਓ ਤੁਹਾਡੀ ਚਲਾਈ ਆ।
ਆ ਰਹੇ ਨੇ, ਸ਼ਾਇਦ ਸਾਡੀਆਂ ਵੀਡੀਓ ਕਰਕੇ ਆ ਰਹੇ ਨੇ।
ਸਾਡੀ ਵੀਡੀਓ ਕਰਕੇ ਪੈਸੇ ਆ ਰਹੇ ਨੇ, ਜੇ ਪੈਸੇ ਕਿਸੇ ਨੇ ਦਿੱਤੇ ਸਾਡੀ ਵੀਡੀਓ ਕਰਕੇ ਆਏ ਆ।
ਸਾਡੇ ਕਰਕੇ ਜਿਹੜੀ
ਅਸੀਂ ਕਿਸੇ ਨੂੰ ਉਛਾਲਣ ਵਾਸਤੇ ਨਹੀਂ ਆਏ, ਅਸੀਂ ਸੱਚਾਈ ਤੱਕ ਜਾਵਾਂਗੇ। ਅਸੀਂ ਵਾਲ ਦੀ ਖੱਲ ਲਾਹੁਣੀ ਜਾਣਦੇ ਆ। ਇੱਕ ਮਿੰਟ ਮੇਰੀ ਗੱਲ ਸੁਣੋ, ਅਸੀਂ ਵਾਲ ਦੀ ਖੱਲ ਲਾਹੁਣੀ ਜਾਣਦੇ ਆ। ਤੁਸੀਂ ਇੱਕ ਗੁਰਸਿੱਖ ਅੰਮ੍ਰਿਤਧਾਰੀ ਸਿੰਘ ਤੇ ਇਹ ਬਣਾਇਆ ਵਾ।
ਉਹ ਕਾਹਦਾ ਸਿੰਘ ਜਿਹਨੇ ਆਪਣੇ ਇੱਕ ਪੁੱਤ ਤੇ ਪੈਸਾ ਨਹੀਂ ਲਾਇਆ? 5 ਮਹੀਨੇ 'ਚ ਮੇਰਾ ਭਰਾ ਹੋਇਆ ਸੀ, 1 ਰੁਪਿਆ ਲਾਇਆ?
ਭੈਣ ਚੋ ਕਹਿਣਾ ਤਾਂ ਨਹੀਂ ਚਾਹੀਦਾ, ਭਰਾ ਹੋਇਆ ਸੀ ਕਿ ਛੇਲਾ ਹੋਇਆ ਸੀ? ਭੈਣ ਚੋ ਬੱਕਰੀ ਸੂੰਦੀ ਹੁੰਦੀ 3 ਮਹੀਨੇ ਬਾਅਦ, 5 ਮਹੀਨੇ ਬਾਅਦ ਭਰਾ ਹੋਇਆ ਸੀ।
ਲੋਕਾਂ ਨੇ ਹੁਣ ਮੈਨੂੰ ਗਾਲਾਂ ਕੱਢਣੀਆਂ ਵੀ ਤੂੰ ਕਿਵੇਂ ਬੋਲ ਰਿਹਾ, ਪਰ ਮਾੜਾ ਮੋਟਾ ਇਹਨੂੰ ਵੀ ਬੋਲਣ ਲੱਗੇ ਸੋਚਣਾ ਚਾਹੀਦਾ ਨਾ। ਜੇ ਉਹ ਬੰਦੇ ਨੂੰ ਵਿਚਾਰੇ ਨੂੰ ਭੰਡੀ ਹੋ ਜਾਂਦੀ ਐ, ਐਵੇਂ ਤੂੰ ਤੜਾਕ ਕਰਕੇ ਕਹਿੰਦੀ ਆ, ਆਇਆ ਨਹੀਂ ਆਇਆ, ਜਿਵੇਂ ਨਾਲ ਪੜ੍ਹਦਾ ਰਿਹਾ ਹੁੰਦਾ ਤਾਂ ਬੁੜਾ ਇਹਦੇ। ਹੱਦ ਹੋ ਗਈ ਯਾਰ, ਦੁਨੀਆ ਤੋਂ ਯਕੀਨ ਜਿਹਾ ਉੱਠ ਗਿਆ, ਭੈਣ ਚੋਦ ਫੁੱਦੂ ਲੋਕ। ਆਪਣੀ ਨਾ ਵੀ ਦਿਖਾਈ ਵੀ ਕਿਸੇ ਵੀ ਕਰੈਕਟਰ ਨਾਲ ਕੋਈ ਪਰਸਨਲ ਹੇਟ ਨਹੀਂ ਵੀਰੇ। ਇਹਨਾਂ ਨੂੰ ਕੋਈ ਵੀ ਕਮੈਂਟ ਕਰਨਾ ਜਾਂ ਗਾਲ ਕੱਢਣਾ ਤੁਹਾਡੀ ਆਪਣੀ ਮਰਜ਼ੀ ਹੈ ਮੇਰਾ ਵੀਰ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਜੇ ਵਧੀਆ ਲੱਗੀ ਤਾਂ। Bye bye, take care. ਅੱਛਾ, ਜਾਂਦੇ ਜਾਂਦੇ ਇੱਕ ਗੱਲ ਜ਼ਰੂਰ ਸੁਣ ਕੇ ਜਾਇਓ।
ਕਦੀ ਵਿੱਚ ਪਵਾਇਆ ਈ?
ਤੂੰ ਮਰ ਜਾ ਇੱਥੇ ਗੱਡੀ ਥੱਲੇ ਸਿਰ ਦੇ ਕੇ।